ਤੁਹਾਡਾ Maan Commercial Goat Farm ਵਿੱਚ ਸਵਾਗਤ ਕੀਤਾ ਜਾਂਦਾ ਹੈ। ਤੇ ਸਾਡੇ ਕੋਲੇ ਫਾਰਮ ਦੇ ਵਿੱਚ ਮੂੰਗੀ ਦਾ ਨੀਰਾ ਸੀਗਾ, ਆਹ ਦੇਖੋ ਪਿਆ ਸੀ ਇੱਧਰ। ਤੇ ਇਹ ਵਿੱਚ ਥੋੜ੍ਹਾ ਜਿਹਾ ਹੁਣ ਬਰੀਕ ਜਿਹਾ ਹੋ ਗਿਆ ਸੀਗਾ, ਤਾਂ ਅਸੀਂ ਇਹਨੂੰ ਹੁਣ ਡਰੰਮੀ ਦੇ ਨਾਲ ਝਾਰਨਾ ਸ਼ੁਰੂ ਕਰਤਾ। ਆਹ ਦੇਖੋ, ਆਹ ਡਰੰਮੀ ਹੈਗੀ ਤੇ ਇਹਦੇ ਵਿੱਚ ਦੀ ਇਹ ਝਾਰ ਕੇ ਅਸੀਂ ਲੰਘਾ ਰਹੇ ਹਾਂ ਸਾਰਾ ਇਹਦੇ ਵਿੱਚ ਦੀ। ਠੀਕ ਹੈ ਜੀ। ਤੇ ਇੱਧਰ ਹੈਂਡਲ ਲੱਗਿਆ ਗਾ। ਆਹ ਦੇਖੋ, ਇੰਨਾ ਨੀਰਾ ਝਾਰਿਆ, ਇਹਦੇ ਵਿੱਚੋਂ ਇੰਨਾ ਮਿੱਟ ਨਿਕਲਦਾ, ਮਤਲਬ ਬਰੀਕ ਨਿਕਲਦਾ, ਜਿਹੜੀ ਬਰੀਕ ਹੋ ਗਿਆ, ਜਿਹਦੇ ਕਾਰਨ ਕਿ ਬੱਕਰੀਆਂ ਨੂੰ ਮੋਕ ਵਗੈਰਾ ਲੱਗ ਜਾਂਦੀ ਆ। ਇਹ ਅਸੀਂ ਮੂੰਗੀ ਦੇ ਵਿੱਚੋਂ ਸਾਰਾ ਕੱਢਤਾ, ਕੱਢ ਕੇ ਹੁਣ ਇਹ ਇਕੱਲੀ ਫਲੀ ਫਲੀ ਜਿਹੜੀ ਵਧੀਆ ਸੀ ਉਹ ਰਹਿ ਗਈ। ਇਹ ਅਸੀਂ ਹੁਣ ਅੰਦਰ ਸਟੋਰ ਕਰੀ ਜਾਂਦੇ ਨਾਲ ਦੀ ਨਾਲ। ਇੱਧਰ ਹੋਰ ਵੀ ਨੀਰਾ ਪਿਆ ਗਾ, ਇਹ ਵੀ ਅਸੀਂ ਸਾਰਾ ਇਹ ਡਰੰਮੀ ਦੇ ਵਿੱਚ ਦੀ ਕੱਢਾਂਗੇ। ਠੀਕ ਹੈ ਜੀ। ਸੋ ਇਸ ਤਰ੍ਹਾਂ ਜਾਨਵਰਾਂ ਨੂੰ ਵੱਧ ਤੋਂ ਵੱਧ ਸਾਫ਼ ਸੁਥਰਾ ਨੀਰਾ ਜਿਹੜਾ ਆਪਾਂ ਨੂੰ ਦੇਣਾ ਚਾਹੀਦਾ ਹੈਗਾ, ਤਾਂ ਜੋ ਜਾਨਵਰਾਂ ਨੂੰ ਮੋਕ ਵਗੈਰਾ ਨਾ ਲੱਗੇ ਤੇ ਜਾਨਵਰ ਤੰਦਰੁਸਤ ਰਹਿਣ। ਕੱਲ੍ਹ ਕੱਢਿਆ ਸੀ ਜਿਹੜਾ, ਕੱਲ੍ਹ ਇਹਦੇ ਵਿੱਚੋਂ ਆਹ ਮਿੱਟ ਨਿਕਲਿਆ ਗਾ ਇੰਨਾ ਬਰੀਕ, ਇਹ ਕੱਲ੍ਹ ਵਾਲਾ। ਠੀਕ ਹੈ ਜੀ। ਇਹਦੇ ਵਿੱਚ ਕੁਛ ਕੱਲ੍ਹ ਵਾਲਾ ਵੀ ਆ, ਕੁਛ ਅੱਜ ਵਾਲਾ ਵੀ ਆ ਜਿਹੜਾ ਮਿੱਟ ਨਿਕਲਿਆ। ਸੋ ਮੇਰਾ ਕਹਿਣ ਦਾ ਭਾਵ ਆ ਕਿ ਆਪਾਂ ਨੂੰ ਕੋਈ ਵੀ ਨੀਰਾ ਗਾ ਬੱਕਰੀਆਂ ਨੂੰ ਸਾਫ਼ ਸੁਥਰਾ ਤੇ ਮਿੱਟੀ ਰਹਿਤ ਹੀ ਪਾਉਣਾ ਚਾਹੀਦਾ ਹੈ। ਠੀਕ ਆ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਇਹਨੂੰ ਸ਼ੇਅਰ ਕਰੋ ਤੇ ਫਾਰਮਰ ਨਾਲ ਸਾਂਝੀ ਕਰੋ। ਧੰਨਵਾਦ ਜੀ।